ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਪੀਲਾਂ ਦਲੀਲਾਂ ਕਰਾਂਗੇ ਤੇ ਉਹ ਗੱਲ ਬਣਨੀ ਨਹੀਂ, ਕਿਉਂਕਿ ਅਪੀਲਾਂ ਦਲੀਲਾਂ ਬੜੀਆਂ ਕਰੀਆਂ, ਬੜੀ ਵਾਰੀ ਕਰੀਆਂ, ਸੁਣਵਾਈ ਕੋਈ ਨਹੀਂ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਜਿਹੜਾ ਕੋਈ ਮਿਹਨਤ ਕਰਦਾ, ਮੁਸ਼ੱਕਤ ਕਰਦਾ, ਖਾਵੇ, ਸਾਨੂੰ ਕਿਸੇ ਤੋਂ ਮੁਸ਼ਕਲ ਨਹੀਂ। ਪਰ ਜੇ ਪੰਜਾਬੀ ਕੋਈ ਸਿੱਖ ਨੌਜਵਾਨ ਕੰਮ ਕਰਦਾ ਤਾਂ ਸਾਡੇ ਆਪਣੇ ਨੂੰ ਰੜਕਣ ਲੱਗ ਪੈਂਦਾ। ਮਹਾਰਾਜ ਨੇ ਬੜੀ ਕੀਤੀ ਹੈ ਕਿਰਪਾ ਕਿ ਗੁਰਸੇਵਕ ਸਿੰਘ ਭਾਣੇ ਹੋਣੀਂ, ਇਹ ਨੌਜਵਾਨ ਸਾਰੇ ਰਲ ਕੇ ਕਿਰਤ ਸ਼ੁਰੂ ਕੀਤੀ ਇਹਨਾਂ ਨੇ। ਇਹ ਲਜ਼ੀਜ਼ ਪੀਜ਼ਾ ਦੇ ਨਾਂ ਹੇਠ ਵੱਖ-ਵੱਖ ਸ਼ਹਿਰਾਂ 'ਚ ਕੰਮ ਕਰ ਰਹੇ ਆ। ਸ੍ਰੀ amritsar ਸਾਹਿਬ ਦੇ ਵਿੱਚ ਵੀ ਇਹਨਾਂ ਨੇ ਆ ਕੇ ਆਪਣਾ ਕਾਰਟ ਲਾਇਆ, ਬੜੇ ਸ਼ਾਂਤਮਈ ਤਰੀਕੇ ਨਾਲ ਇੱਕ ਸਿਸਟਮ 'ਚ ਰਹਿ ਕੇ। ਪਰ ਕੱਲ੍ਹ ਪ੍ਰਸ਼ਾਸਨ ਦੇ ਬਿਜਲੀ ਵਿਭਾਗ ਦਾ ਇੱਕ ਜੇਈ ਆਉਂਦਾ ਵਾ ਦਾਰੂ ਪੀਤੀ 'ਚ, ਇਹਨਾਂ ਨਾਲ ਬਦਤਮੀਜ਼ੀ ਕਰਦਾ, ਗਾਲਮੰਦਾ ਕਰਦਾ ਤੇ ਤਾਰ ਲਾਹ ਦਿੰਦਾ ਵਾ, ਜਿਹੜੀ ਤਾਰ ਲੀਗਲ ਤਰੀਕੇ ਨਾਲ ਲੱਗੀ ਕਿਸੇ ਦੇ ਮੀਟਰ ਵਿੱਚੋਂ, ਕੋਈ ਗਲਤ ਤਾਰ ਨਹੀਂ ਸੀ ਲਾਈ। ਸਾਡੀ ਬੇਨਤੀ ਪ੍ਰਸ਼ਾਸਨ ਨੂੰ ਇਹ ਆ ਵੀ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਟਕਰਾਅ ਨਹੀਂ ਚਾਹੁੰਦੇ, ਅਸੀਂ ਕਿਰਤ ਕਰਨਾ ਚਾਹੁੰਦੇ ਹਾਂ ਆਪਣੀ। ਸਾਡੇ ਨੌਜਵਾਨ ਬੱਚੇ ਪ੍ਰਵਾਸ ਕਰ ਰਹੇ ਨੇ, ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ, ਤੇ ਜੇਕਰ ਕੋਈ ਬੱਚਾ ਚੰਗੇ ਪਾਸੇ ਲੱਗ ਰਿਹਾ, ਨੌਜਵਾਨ ਕਿਰਤ 'ਚ ਲੱਗ ਰਿਹਾ, ਤਾਂ ਉਹਨੂੰ ਲੱਗਣ ਦਿਓ। ਸਾਡੀ ਨਸਲਕੁਸ਼ੀ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਅਸੀਂ ਨਹੀਂ ਚਾਹੁੰਦੇ ਟਕਰਾਅ ਕੋਈ ਵੀ, ਅਸੀਂ ਸ਼ਾਂਤਮਈ ਰਹਿ ਕੇ ਆਪਣੀ ਕਿਰਤ ਕਰਨਾ ਚਾਹੁੰਦੇ ਹਾਂ। ਪਰ ਤੁਹਾਡੇ ਕੁਝ ਬੰਦੇ ਬਹੁਤ ਅਜਿਹੇ ਤਰੀਕੇ ਅਖਤਿਆਰ ਕਰਦੇ ਜਿਹਨਾਂ ਨਾਲ ਸਾਨੂੰ ਪ੍ਰਵੋਕ ਕੀਤਾ ਜਾਵੇ ਤੇ ਸਾਡੇ ਕੰਮਾਂ ਨੂੰ ਰੋਕਿਆ ਜਾਵੇ। ਸੋ ਯੂਨੀਵਰਸਿਟੀ ਦੇ ਸਾਹਮਣੇ ਇਹ ਨੌਜਵਾਨਾਂ ਦੇ ਵੱਲੋਂ ਇਹ ਕਾਰਟ ਲਾਇਆ ਗਿਆ, ਬੱਤੀ ਕੱਟ ਦਿੱਤੀ ਗਈ ਸੀ। ਅੱਜ ਅਸੀਂ ਪੰਥ ਵੱਲੋਂ, ਕਿਸੇ ਇੱਕ ਬੰਦੇ ਵੱਲੋਂ ਨਹੀਂ, ਇਹ ਪੰਥ ਵੱਲੋਂ ਸਿੰਘ ਸਾਰੇ ਆਏ ਨੇ, ਜਥੇਬੰਦੀਆਂ ਆਈਆਂ ਨੇ, ਭਾਵੇਂ ਉਹ ਵਾਰਸ ਪੰਜਾਬ ਆ, ਅਕਾਲੀ ਦਲ ਆ, ਭਾਵੇਂ ਉਹ ਕੁਲਵਿੰਦਰ ਸਿੰਘ ਹੋਣੀ ਆ, ਰਾਜਵੀਰ, harjot singh, ਜਿੰਨੇ ਵੀ ਸਿੰਘ ਸਾਡੇ ਨਾਲ ਸੇਵਾਵਾਂ ਕਰਦੇ ਸਾਰੇ ਆਏ ਨੇ ਤੇ ਇਹ ਵੱਡੀ ਗਿਣਤੀ 'ਚ ਵੀ ਆਉਣਗੇ। ਅੱਜ ਅਸੀਂ ਬੇਨਤੀ ਉਹ ਕਰਨ ਆਏ ਆ, ਬੱਤੀ ਅਸੀਂ ਲਾਈ ਆ, ਹੁਣ ਜੇ ਬੰਦ ਕੀਤੀ ਕਿਸੇ ਨੇ ਤਾਂ ਭਾਈ ਫਿਰ ਆਪਾਂ ਦੱਸ ਦਿਓ ਵੀ ਕਿੰਨੇ ਬੰਦ ਕਰਨੀ, ਦੱਸ ਕੇ ਬੰਦ ਕਰਿਓ। ਜੇ ਆਪਾਂ ਇਹ ਕੁਝ ਕਰਨਾ ਤੇ ਅਸੀਂ ਚਾਹੁੰਦੇ ਨਹੀਂ, ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਾਂ, ਅਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਆਪਣਾ ਕੰਮ ਕਰਨਾ ਚਾਹੁੰਦੇ ਹਾਂ। ਕੋਈ ਨੌਜਵਾਨ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਕੰਮ ਕਰਨ ਦਿਓ, ਬੇਨਤੀ ਆ। ਇੱਥੇ ਕਿੰਨਾ ਪ੍ਰਵਾਸੀ ਆ, ਇੱਥੋਂ ਸ਼ੁਰੂ ਕਰ ਲਓ, ਜਿੰਨਾ ਇਹ ਰੋਡ ਆ, ਰੇਹੜੀਆਂ ਪਤਾ ਨਹੀਂ ਅਣਗਿਣਤ ਲੱਗੀਆਂ ਤੇ ਉਹ ਸਾਰੀਆਂ ਕਾਨੂੰਨ 'ਚ ਲੱਗੀਆਂ ਨੇ, ਉਹ ਬੱਤੀਆਂ ਕਾਨੂੰਨ 'ਚ ਬਲ ਰਹੀਆਂ ਨੇ ਸਾਰੀਆਂ। ਇਹ ਨੌਜਵਾਨ ਤੁਹਾਨੂੰ ਰੜਕਣ ਲੱਗ ਪਏ, ਸਿੱਖ ਨੌਜਵਾਨ ਤੇ ਕਿਉਂ ਅੰਮ੍ਰਿਤਧਾਰੀ ਬੱਚੇ ਆ ਕੇ ਕੰਮ ਕਰਨ ਲੱਗ ਗਏ ਆ, ਇਹ ਕਿਉਂ ਨਸ਼ਾ ਨਹੀਂ ਕਰਨ ਲੱਗ ਪਏ ਜਾਂ ਇਹ ਪ੍ਰਵਾਸ ਕਿਉਂ ਨਹੀਂ ਕਰਨ ਲੱਗ ਪਏ? ਇਸ ਕਰਕੇ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਇਹਦੇ ਵੱਲ ਧਿਆਨ ਦਿਓ, ਜਿਹੜੀ ਨੌਜਵਾਨ ਸਗੋਂ ਲੋੜ ਆ, ਸਾਥ ਦਿਓ ਸਗੋਂ। ਸੋ ਕਹੋ ਵੀ ਹਾਂ ਭਾਈ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਬੱਚੇ ਚੰਗੇ ਪਾਸੇ ਲੱਗ ਰਹੇ ਆ, ਕੰਮ ਕਰ ਰਹੇ ਆ, ਕਿਰਤ ਕਰ ਰਹੇ ਆ, ਨਾ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਡੀਮੋਰਲਾਈਜ਼ ਕਰੋ, ਨਾ ਕਿ ਸਾਨੂੰ ਪ੍ਰਵੋਕ ਕਰੋ, ਜਿਹਦੇ ਨਾਲ ਸਾਨੂੰ ਫਿਰ ਬਾਅਦ ਚ ਐਕਸ਼ਨ ਲੈਣਾ ਪਵੇ। ਅਸੀਂ ਨਹੀਂ ਚਾਹੁੰਦੇ ਕਿਸੇ ਤਰ੍ਹਾਂ ਦਾ ਕੋਈ ਟਕਰਾਅ, ਬਾਰ-ਬਾਰ ਸਾਡੀ ਇਹ ਬੇਨਤੀ ਆ। ਪਰ ਜੇਕਰ ਕੋਈ ਸਾਨੂੰ ਜ਼ਬਾਨ ਜਿਹੜੀ ਪਿੰਚ ਕਰੂਗਾ ਤੇ ਫਿਰ ਭਾਈ ਦਾ ਨੂੰ ਇੱਕੋ ਜਿਹੀ ਵਾਲੀ ਗੱਲ ਆ। ਹੁਣ ਤਾਰ ਅਸੀਂ ਲਾਤੀ ਆ, ਜਿਹਨੇ ਵੀਰ ਨੇ ਲਾਹੁਣੀ ਆ, ਉਹ ਵੀਰ ਜਿਹੜਾ ਜੇਈ ਆ, ਸਾਨੂੰ ਨਹੀਂ ਪਤਾ ਉਹਦਾ ਕੀ ਨਾਮ ਆ, ਉਹ ਕਿੱਥੋਂ ਆਇਆ, ਕੌਣ ਆ, ਪਰ ਰਾਤ ਉਹਨੇ ਸਿੰਘਾਂ ਨਾਲ ਗਾਲ ਮੰਦਾ ਵੀ ਕੀਤਾ, ਗੰਦੀਆਂ ਗਾਲਾਂ ਤੱਕ ਉਹਨੇ ਕੱਢੀਆਂ, ਫਿਰ ਵੀ ਉਹਨਾਂ ਦੀ ਭਲੇ ਮਾਨਸੀ ਆ ਵੀ ਇਹਨਾਂ ਜਾਣ ਦਿੱਤਾ ਉਹਨੂੰ।
ਕਿਉਂ ਕਿ ਅਸੀਂ ਫਿਰ ਤੁਹਾਨੂੰ ਵਾਰ-ਵਾਰ ਬੇਨਤੀ ਕਰੀਏ ਵੀ ਅਸੀਂ ਟਕਰਾਅ ਨਹੀਂ ਚਾਹੁੰਦੇ, ਪਰ ਜੇ ਕੋਈ ਚੜ੍ਹ ਕੇ ਆਊਗਾ ਤੇ ਫਿਰ ਦੇਗ ਪੱਕੀ ਤੇ ਤੇਗ ਪੱਕੀ ਵਾਲੀ ਖੇਡ ਜਿਹੜੀ ਹੈਗੀ ਆ। ਮਹਾਰਾਜ ਕਿਰਪਾ ਕਰਨ, ਇਹਨਾਂ ਦਾ ਕਾਰੋਬਾਰ 'ਚ ਵਾਧਾ ਪਾਉਣ। ਸਾਡੀ ਸਾਰੀ ਕਮਿਊਨਿਟੀ ਨੂੰ ਬੇਨਤੀ ਆ, ਖਾਸ ਕਰਕੇ amritsar ਸਾਹਿਬ ਦੇ ਸਮੂਹ ਪੰਜਾਬੀਆਂ ਨੂੰ, ਆਓ ਇਹਨਾਂ ਦਾ ਸਾਥ ਦਈਏ ਵੱਧ ਤੋਂ ਵੱਧ, ਤਾਂ ਕਿ ਇਹਨਾਂ ਵਰਗੇ ਹੋਰ ਨੌਜਵਾਨ ਉਤਸ਼ਾਹਿਤ ਹੋਣ ਤੇ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ ਕਰਨ, ਕਾਰੋਬਾਰ ਕਰਨ, ਛੋਟੇ ਵੱਡੇ ਕਰਨ ਤੇ ਕਿਰਤ ਕਰਨ ਤੇ ਰੋਟੀ ਤੇ ਲੱਗਣ ਤੇ ਪੰਜਾਬ ਖੁਸ਼ਹਾਲ ਹੋਵੇ, ਚੜ੍ਹਦੀ ਕਲਾ ਵੱਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।